ਦੁਨੀਆ ਤੱਕ ਪਹੁੰਚਾਇਆ ਉਹਨਾਂ ਨੇ। ਔਰ ਸਾਡੀ ਸਿਰਮੌਰ ਜਥੇਬੰਦੀ, ਉਹਦੇ ਕਿੰਨੀ ਵਾਰ ਉਹ ਪ੍ਰਧਾਨ ਰਹੇ, ਕਿੰਨੀ ਵਾਰ ਉਹਨਾਂ ਨੇ ਅਗਵਾਈ ਕੀਤੀ, ਇਹ ਤੁਹਾਡੇ ਲਈ ਸਾਰਿਆਂ ਦੇ ਮਾਣ ਵਾਲੀ ਗੱਲ ਹੈ। ਮੈਂ ਬੇਨਤੀ ਕਰਾਂਗਾ ਤੇ ਸਤਿਕਾਰ ਨਾਲ ਪਹਿਲੇ ਸਨਮਾਨ ਕਰਨਾ ਪੰਜ ਪਿਆਰੇ ਸਾਹਿਬਾਨ ਦਾ। ਭਾਈ ਸਾਹਿਬ, ਪਹਿਲੇ ਸਨਮਾਨ ਕਰਨਾ ਪੰਜ ਪਿਆਰੇ ਸਾਹਿਬਾਨ ਦਾ। ਬੀਬੀ ਜਗੀਰ ਕੌਰ ਜੀ ਹੋਰੀ ਤੇ ਰੁਝੇਵੇਂ ਕਾਰਨ ਕਿਤੇ ਉਹਨਾਂ ਨੂੰ ਜਾਣਾ ਪੜਿਆ ਪਿਆ। ਮੈਂ ਬੇਨਤੀ ਕਰਾਂਗਾ ਪ੍ਰਬੰਧਕਾਂ ਨੂੰ, ਸਾਰੇ ਪ੍ਰਬੰਧਕ ਜਿੰਨੇ ਵੀ ਹੈ ਮੇਰੇ ਵੀਰ ਸਾਰੇ ਹੀ।
ਕੀਤੀ ਸੀਗੀ, ਸਾਡੇ ਇਤਿਹਾਸ ਤਾਂ ਪੜ੍ਹਿਆ ਹੀ ਨਹੀਂ ਹੈ ਸਭ ਕੁਛ। ਤੇ ਗ੍ਰੈਜੂਅਲੀ ਅੱਠਵੇਂ ਪਾਤਸ਼ਾਹ ਨੂੰ ਗੁਰਤਾ ਗੱਦੀ ਮਿਲਦੀ ਹੈ ਜੋਤੀ ਜੋਤ ਸਮਾਨ ਤੋਂ, ਉਹਦਾ ਮਨ ਠੰਡਾ ਨਹੀਂ ਹੁੰਦਾ। ਅੱਠਵੇਂ ਪਾਤਸ਼ਾਹ ਵੀ ਇਸ ਇਲਾਕੇ 'ਚ ਵਿਚਰਦੇ ਨੇ। ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਕੇ ਕਾਫੀ ਸ਼ੋਰ ਮਚਿਆ। ਸੋਲਾਂ ਸੌ ਪੰਤਾਲੀ ਤੋਂ ਲੈ ਕੇ ਸੋਲਾਂ ਸੌ ਅਠਵੰਜਾ ਤੱਕ ਸੱਤਵੇਂ ਪਾਤਸ਼ਾਹ ਸਹਿ ਪਰਿਵਾਰ ਲੋਹਗੜ੍ਹ ਦੀਆਂ ਪਹਾੜੀਆਂ 'ਚ ਬੈਠੇ ਹੋਏ ਨੇ, ਜਿਹਦਾ ਪਿੰਡ ਦਾ ਨਾਮ ਹੈ ਹਾਬਲਪੁਰ। ਤੇ ਸੋਲਾਂ ਸੌ ਬਵੰਜਾ ਦਾ ਸਮਾਂ ਤਾਂ ਵਿੱਚ ਹੀ ਆਉਣਾ। ਜੇ ਮਾਤਾ ਪਿਤਾ ਲੋਹਗੜ੍ਹ ਦੀਆਂ ਪਹਾੜੀਆਂ 'ਚ ਬੈਠੇ ਨੇ ਤੇ ਬੱਚਾ ਕਿੱਥੇ ਪੈਦਾ ਹੋਵੇਗਾ? ਮਾਫ਼ ਕਰਨਾ ਸਾਧ ਸੰਗਤ ਜੀ, ਆਹ ਚੀਜ਼ਾਂ ਮੈਂ ਲੱਭਣ ਨਹੀਂ ਗਿਆ ਸੀ, ਪਰ ਆਹ ਤਾਂ ਮੌਕੇ ਤੇ ਪਈਆਂ ਹੋਈਆਂ। ਤੇ ਅੱਠਵੇਂ ਪਾਤਸ਼ਾਹ ਨੂੰ ਜਦੋਂ ਔਰੰਗਜ਼ੇਬ ਸਮਨ ਕਰਦਾ ਤੇ ਅੱਠਵੇਂ ਪਾਤਸ਼ਾਹ ਇਸੀ ਖਾਲਸਾ ਰਾਜਧਾਨੀ ਦੇ ਇਲਾਕੇ ਚੋਂ ਹੁੰਦੇ ਹੋਏ, ਜਿੱਥੋਂ ਪੰਜੋਖੜਾ ਸਾਹਿਬ ਦਾ ਇਲਾਕਾ ਹੈ, ਜਾ ਕੇ ਤੋਂ ਫੈਲਦੀ ਜਿਹਦਾ ਕਰੋਨਾ ਵਰਗੀ ਬਿਮਾਰੀ ਸੀ। ਮਾਫ਼ ਕਰਨਾ ਸਾਧ ਸੰਗਤ ਜੀ, ਮੈਂ ਤਾਂ ਅੱਜ ਥੋੜਾ ਡਾਊਟ ਕਰ ਰਿਹਾ ਇਸ ਗੱਲ ਤੇ ਵੀ ਕਿਸੇ ਹੋਰ ਨੂੰ ਚੇਚਕ ਦੀ ਬਿਮਾਰੀ ਨਹੀਂ ਹੋਈ, ਕੋਈ ਚਾਲੀ ਸਿੰਘ ਵੈਸੇ ਹੀ ਵਾਪਸ ਆਏ ਔਰ ਗੁਰੂ ਸਾਹਿਬ ਦੇ ਜੋਤੀ ਸਮਾਨ। ਲਾਸਟ ਸ਼ਬਦ ਸੀਗੀ ਬਾਬਾ ਬਕਾਲਾ। ਔਰ ਗੁਰੂ ਤੇਗ ਬਹਾਦਰ ਸਾਹਿਬ ਪਹਿਲੀ ਵੀ ਮੁਲਾਕਾਤ ਘੱਟ ਵਈਆਂ ਦੱਸਦੀਆਂ ਨੇ ਕਿ ਮੁਲਾਕਾਤ ਕਰਕੇ ਉਹਨਾਂ ਦੇ ਜੋਤੀ ਜੋਤ ਸਮਾਨ ਤੋਂ ਪਹਿਲੇ, ਬਾਬੇ ਬਕਾਲੇ ਜਾਣ ਤੋਂ ਪਹਿਲੇ ਇੱਕ ਵਾਰੀ ਮੁਲਾਕਾਤ ਕਰਕੇ ਫਿਰ ਬਾਬੇ ਬਕਾਲੇ ਦੀ ਰਵਾਨਗੀ ਉਹਨਾਂ ਦੀ ਹੈਗੀ ਹੈ। ਭਾਈ ਮੱਖਣ ਸ਼ਾਹ ਲੁਬਾਣੇ ਹੋਣੀ ਮਿਲਦੇ ਨੇ, ਭਾਈ ਲੱਖੀ ਸ਼ਾਹ ਵਣਜਾਰੇ ਹੋਣੇ ਮਿਲਦੇ ਨੇ, ਭਾਈ ਮਨੀ ਸਿੰਘ ਜੀ ਹੋਣਿਆਂ ਦੀ ਵੀ ਮੁਲਾਕਾਤ ਹੈਗੀ ਹੈ। ਅਗਲਾ ਬਾਈ ਮੱਖੀਆਂ ਵਾਲੇ ਕਿੱਸੇ ਤੁਸੀਂ ਸੁਣ ਲਏ ਕਿ ਬਾਬੇ ਬਕਾਲੇ ਔਰੰਗਜ਼ੇਬ ਨੇ ਬੈਠ ਕੇ ਇੱਕ ਪਹਿਰਾ ਲਾਇਆ, ਤੀਰ ਬੰਦ ਚ ਲੜਿਆ, ਕਿਉਂਕਿ ਗਵਰਨਮੈਂਟ ਬੜੀ ਇਨਵੋਲਵਡ ਹੈ ਮੌਕੇ ਦੀ। ਜਿਹੜੀ ਔਰੰਗਜ਼ੇਬ ਦੀ ਸਰਕਾਰ ਹੈ, ਉਹ ਪਿੱਛੇ ਪਿੱਛੇ ਲੱਗੀ ਹੋਈ ਹੈ ਕਿ ਕਿਸੇ ਤਰੀਕੇ ਨਾਲ ਇਸ ਗੁਰਤਾ ਗੱਦੀ ਨੂੰ ਅਸੀਂ ਕਾਬੂ ਕਰਨਾ ਹੈ। ਤੇ ਉੱਥੇ ਹਰ ਤਰ੍ਹਾਂ ਦਾ ਹੀਲਾ ਵਸੀਲਾ ਵਰਤਿਆ ਗਿਆ। ਤੇ ਉੱਥੇ ਹੁਣ ਕਹਾਣੀ ਇਹ ਨਹੀਂ ਹੈ ਕਿ ਪੰਜ ਸੌ ਮੋਹਰਾਂ, ਸੌ ਮੋਹਰਾਂ ਦੀ ਕਹਾਣੀ ਇਹ ਹੈ ਕਿ ਜਦੋਂ ਭਾਈ ਮੱਖਣ ਸ਼ਾਹ ਲੁਬਾਣੇ ਨੇ ਹੋਕਾ ਦਿੱਤਾ, ਗੁਰ ਲਾਧੋ ਰੇ, ਗੁਰ ਲਾਧੋ ਰੇ, ਪੂਰੇ ਸਿੱਖ ਜਗਤ ਨੇ ਗੱਲ ਮੰਨੀ। ਪੂਰੇ ਸਿੱਖ ਜਗਤ ਨੇ, ਉਹ ਜ਼ਬਾਨ ਦੀ ਕੀਮਤ ਹੈ। ਪੂਰੇ ਸਿੱਖ ਜਗਤ ਨੇ ਇਹ ਗੱਲ ਮੰਨੀ, ਇਸ ਜ਼ਬਾਨ ਦੀ ਕੀਮਤ ਹੈ। ਔਰ ਦੂਸਰੀ ਗੱਲ ਇਹ ਹੈ ਕਿ ਉਹਨਾਂ ਦੇ ਟਾਂਡੇ ਦੇ ਵਿੱਚ ਬੜੇ ਸਾਰੇ ਹਥਿਆਰਬੰਦ ਲੋਕ ਵੀ ਸੀਗੇ, ਜੋ ਕਿ ਜਿਹੜੀ ਫੌਜ ਉੱਥੇ ਔਰੰਗਜ਼ੇਬ ਨੇ ਡਿਪਿਊਟ ਕੀਤੀ ਹੋਈ ਸੀ ਤੀਰਬੰਦ ਨਾਲ, ਤਸੀਹਿਆਂ ਦੇ ਨਾਲ, ਉਸ ਫੌਜ ਨੂੰ ਓਵਰਕਮ ਕਰਨ ਵਾਸਤੇ, ਕੰਟਰੋਲ ਕਰਨ ਵਾਸਤੇ ਉਹਨਾਂ ਕੋਲ ਪਾਵਰ ਸੀ।
ਸੀਆ ਗੋਲੀ ਚਲਾ ਦਿੰਦਾ ਉਸ ਤੋਂ ਵਾਕਿਆ ਤੋਂ ਬਾਅਦ ਅਰੈਸਟ ਕੌਣ ਕਰਦਾ ਸੀ? ਭਾਈ ਮੱਖਣ ਸ਼ਾਹ ਲੁਬਾਣੇ ਨੂੰ। ਅਰੈਸਟ ਉਹ ਹੀ ਕਰੇਗਾ ਜਿਹਦੇ ਕੋਲ ਪਾਵਰ ਤੇ ਅਥਾਰਟੀ ਹੈ। ਇਹ ਸਾਨੂੰ ਸਮਝਣਾ ਪਏਗਾ। ਮੈਂ
ਜਿਸ ਨੇ ਵੀਹ ਸਾਲ ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੇ ਕਿਰਤ ਖੇਤੀ ਕੀਤੀ ਹੋਵੇਗੀ, ਉਹਦਾ ਸਰੀਰ ਕਿਹੋ ਜਿਹਾ ਹੋਵੇਗਾ? ਅਸੀਂ ਪੇਸ਼ ਕਰ ਸਕੇ ਹਾਂ? ਉਹਨਾਂ ਕੋਲ ਇਕੱਲਾ ਸ਼ੈਕਸਪੀਅਰ ਹੈ, ਇੱਕੋ ਵੱਡਾ ਫਿਲਾਸਫਰ। ਸ਼ੈਕਸਪੀਅਰ ਨੂੰ ਜਦੋਂ ਪੇਸ਼ ਕਰਦੇ ਤਾਂ ਉਹਦਾ ਚੁੱਲ੍ਹਾ ਵੀ ਸੰਭਾਲ ਕੇ ਬੈਠੇ, ਉਹਦਾ ਚੁੱਲ੍ਹਾ ਵੀ ਸੰਭਾਲਿਆ ਹੋਇਆ, ਉਹਨੂੰ ਟੈਕਸ ਲਾ ਵੇਖਦੇ ਨੇ। ਸ਼ੈਕਸਪੀਅਰ ਨੂੰ ਜਦੋਂ ਵੇਖਦੇ ਆ ਤੇ ਸਾਰੀ ਦੁਨੀਆ ਵਿੱਚ ਉਹਨੂੰ ਪੜ੍ਹਾਇਆ ਜਾਂਦਾ ਕਿ ਮੇਰੇ ਗੁਰੂ ਨਾਨਕ ਨੂੰ ਤਾਂ ਅਸੀਂ ਪੰਜਾਬ ਤੋਂ ਬਾਹਰ ਹੀ ਨਹੀਂ ਕੱਢ ਸਕੇ। ਵੇਖੋ ਸਾਡੀ ਸੋਚ, ਕਿਉਂਕਿ ਇਤਿਹਾਸਕਾਰ ਨਹੀਂ ਸਨ, ਇਤਿਹਾਸ ਨੇ ਸਾਡੇ ਨਾਲ ਨਿਆਂ ਹੀ ਨਹੀਂ ਕੀਤਾ, ਗੁਰੂ ਨਾਨਕ ਸਾਹਿਬ ਨੂੰ ਪੇਸ਼ ਨਹੀਂ ਕਰ ਸਕੇ ਅਸੀਂ। ਜਦੋਂ ਰਾਜ ਆਇਆ ਉਦੋਂ ਵੀ ਨਹੀਂ ਪੇਸ਼ ਕਰ ਸਕੇ। ਬਾਬਾ ਮੱਖਣ ਸ਼ਾਹ ਲੁਬਾਣੇ ਨੂੰ ਕਿਹਨੇ ਪੇਸ਼ ਕਰਨਾ ਸੀ? ਪੰਜ ਪਿਆਰੇ ਸਾਹਿਬਾਨ ਨੂੰ ਬੇਨਤੀ ਕਰਾਂਗਾ।